ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹਰਿਦੁਆਰ ਜਾ ਕੇ ਗੰਗਾ ਦਾ ਪਾਣੀ ਕਰਤਾਰਪੁਰ ਵੱਲ ਨੂੰ ਸੁੱਟ ਕੇ ਪੰਡਤਾਂ ਨੂੰ ਸਮਝਾਇਆ ਕਿ ਜਿਹੜਾ ਜੇ ਮੇਰਾ ਸੁੱਟਿਆ ਪਾਣੀ ਕਰਤਾਰਪੁਰ ਨਹੀਂ ਜਾ ਸਕਦਾ ਤਾਂ ਤੁਹਾਡਾ ਸੁੱਟਿਆ ਸੂਰਜ ਵੱਲ ਨੂੰ ਪਾਣੀ ਵੀ ਸੂਰਜ ਤੱਕ ਨਹੀਂ ਅੱਪੜ ਸਕਦਾ। ਉੱਥੇ ਮੌਜੂਦ ਕਾਫੀ ਸੰਗਤਾਂ ਨੂੰ ਗੁਰੂ ਜੀ ਦੇ ਗੱਲਾਂ ਤੇ ਯਕੀਨ ਆ ਗਿਆ ਕਿ ਇਹ ਪੂਰਨ ਸੰਤ ਹਨ। ਉਹ ਚੱਲ ਕੇ ਪੰਡਤਾਂ ਦਾ ਕਰਮ ਕਾਂਡ ਛੱਡ ਕੇ ਗੁਰੂ ਜੀ ਦੀ ਸੰਗਤ ਵਿੱਚ ਆ ਕੇ ਬੈਠ ਗਏ ਸਨ। ਉੱਥੇ ਦੇ ਕਰਮਕਾਂਡੀ ਪੰਡਤਾਂ ਨੂੰ ਫਿਕਰ ਪੈ ਗਿਆ ਕਿ ਕਿਤੇ ਸਾਰੀ ਸੰਗਤ ਸਾਡੇ ਪਿੱਛੋਂ ਹਟ ਕੇ ਗੁਰੂ ਜੀ ਦੇ ਪਿੱਛੇ ਹੀ ਨਾ ਲੱਗ ਜਾਵੇ। ਉਹ ਵੀ ਆਪਣੀਆਂ ਮਾਲਾ ਲੈ ਕੇ ਗੁਰੂ ਜੀ ਦੇ ਡੇਰੇ ਤੇ ਆ ਗਏ। ਉਹਨਾਂ ਨੇ ਸੰਗਤਾਂ ਤੇ ਪ੍ਰਭਾਵ ਪਾਉਣ ਲਈ ਅੱਖਾਂ ਫੇਰ ਕੇ ਮਾਲਾ ਫੇਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਗੁਰੂ ਜੀ ਨੇ ਉਹਨਾਂ ਦਾ ਪਖੰਡ ਵੇਖਿਆ ਅਤੇ ਕਿਹਾ, ਜਾਓ ਸਾਰੇ ਨਰਕਾਂ ਨੂੰ। ਉਹ ਪੰਡਤ ਭਾਵੇਂ ਅੱਖਾਂ ਮੀਟ ਕੇ ਮਾਲਾ ਫੇਰ ਰਹੇ ਸਨ, ਪੂਰਾ ਪਰ ਉਹਨਾਂ ਦਾ ਧਿਆਨ ਸਿਮਰਨ ਵਿੱਚ ਨਹੀਂ ਸੀ, ਸਗੋਂ ਉਹਨਾਂ ਦਾ ਧਿਆਨ ਗੁਰੂ ਜੀ ਦੇ ਬਚਨਾਂ ਵੱਲ ਹੀ ਸੀ। ਗੁਰੂ ਜੀ ਦੇ ਬਚਨ ਸੁਣ ਕੇ ਉਹਨਾਂ ਨੇ ਅੱਖਾਂ ਖੋਲ੍ਹ ਲਈਆਂ ਤਾਂ ਕਿ ਪਤਾ ਲੱਗ ਸਕੇ ਕਿ ਗੁਰੂ ਜੀ ਨੇ ਇਹ ਕਰੜੇ ਬਚਨ ਕਿਹਨੂੰ ਕੀਤੇ ਹਨ। ਜਦ ਉਹਨਾਂ ਨੂੰ ਪਤਾ ਲੱਗਾ ਇਹ ਤਾਂ ਗੁਰੂ ਜੀ ਨੇ ਸਾਨੂੰ ਹੀ ਕਿਹਾ ਹੈ। ਉਹਨਾਂ ਵਿੱਚੋਂ ਇੱਕ ਪੰਡਤ ਸੀ ਪੇਂਜੂ ਰਾਮ। ਉਸ ਨੇ ਗੁਰੂ ਜੀ ਨੂੰ ਆ ਕੇ ਕਿਹਾ ਕਿ ਸਿਮਰਨ ਕਰਨ ਨਾਲ ਤਾਂ ਸਾਨੂੰ ਸੱਚਖੰਡ ਜਾਣ ਦੀ ਆਸ ਹੈ, ਤੁਸੀਂ ਸਾਨੂੰ ਨਰਕਾਂ ਵਿੱਚ ਕਿਉਂ ਭੇਜ ਰਹੇ ਹੋ? ਗੁਰੂ ਜੀ ਨੇ ਕਿਹਾ, ਸਿਮਰਨ ਕਰੋਗੇ ਤਾਂ ਹੀ ਸੱਚਖੰਡ ਜਾਓਗੇ। ਕਾਬਲ ਵਿੱਚ ਤੇਲ ਵੇਚ ਕੇ ਜਾਂ ਮੁਲਤਾਨ ਦੀਆਂ ਗਲੀਆਂ ਦੀ ਖਾਕ ਜਾਣ ਕੇ ਤਾਂ ਸੱਚਖੰਡ ਨਹੀਂ ਜਾਇਆ ਜਾ ਸਕਦਾ ਨਾ। ਗੁਰੂ ਜੀ ਨੇ ਉਹਨਾਂ ਸਭ ਬਾਰੇ ਦੱਸ ਦਿੱਤਾ ਕਿ ਉਹਨਾਂ ਦੇ ਮਨ ਕਿੱਥੇ ਕਿੱਥੇ ਘੁੰਮ ਰਹੇ ਸਨ, ਮਾਲਾ ਤਾਂ ਬਸ ਉਹ ਹੱਥਾਂ ਨਾਲ ਹੀ ਫੇਰ ਰਹੇ ਸਨ। ਉਹ ਗੁਰੂ ਜੀ ਦੀ ਅੰਤਰ ਯਾਤਮਾ ਤੇ ਬਹੁਤ ਹੱਕੇ ਬੱਕੇ ਰਹਿ ਗਏ ਸਨ। ਉਹਨਾਂ ਨੂੰ ਯਕੀਨ ਹੋ ਗਿਆ ਸੀ ਕਿ ਇਹ ਬੜੇ ਪ੍ਰਤਾਪੀ ਸਾਧੂ ਹਨ ਅਤੇ ਮਨ ਦੀਆਂ ਗੱਲਾਂ ਵੀ ਬੁੱਝ ਲੈਂਦੇ ਹਨ। ਉਹਨਾਂ ਨੇ ਸੋਚਿਆ ਕਿਉਂ ਨਾ ਇਹਨਾਂ ਤੋਂ ਭਵਜਲ ਤਰਨ ਦਾ ਰਸਤਾ ਪੁੱਛ ਲਿਆ ਜਾਵੇ। ਹੁਣ ਉਹ ਅੰਦਰੋਂ ਝੁੱਕ ਕੇ ਗੁਰੂ ਜੀ ਦੇ ਚਰਨੀ ਪੈ ਗਏ ਸਨ।
ਉਹਨਾਂ ਨੇ ਗੁਰੂ ਜੀ ਤੋਂ ਨਾਮਦਾਨ ਦੀ ਮੰਗ ਕੀਤੀ। ਗੁਰੂ ਜੀ ਨੇ ਉਹਨਾਂ ਨੂੰ ਚਰਨ ਪੌਲ ਦੀ ਬਖਸ਼ਿਸ਼ ਕਰਕੇ ਪਰਮੇਸ਼ਰ ਦਾ ਨਾਮ ਦੇ ਦਿੱਤਾ ਸੀ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਪਹਿਲੋਂ ਕਰਮ ਕਾਂਡਾਂ ਦਾ ਤਿਆਗ ਕਰੋ, ਮਨ ਨੂੰ ਨਾਮ ਮਨ ਨੂੰ ਨਾਮ ਵਿੱਚ ਜੋੜ ਕੇ ਹੀ ਸਿਮਰਨ ਕੀਤਾ ਜਾ ਸਕਦਾ ਹੈ। ਜੇ ਮਨ ਬਾਹਰ ਜਾਂਦਾ, ਉਸ ਨੂੰ ਰੋਕਣ ਦੀ ਕੋਸ਼ਿਸ਼ ਕਰੋ। ਪੰਡਤ ਪੇਂਜੂ ਰਾਮ ਨੇ ਗੁਰੂ ਜੀ ਦੇ ਬਚਨ ਮੰਨ ਕੇ ਨਾਮ ਸਿਮਰਨ ਦਾ ਅਭਿਆਸ ਸ਼ੁਰੂ ਕੀਤਾ। ਫਿਰ ਉਹ ਉੱਥੋਂ ਹਰਿਦੁਆਰ ਤੋਂ ਕੀਰਤਪੁਰ ਸਾਹਿਬ ਆ ਗਿਆ। ਕੀਰਤਪੁਰ ਸਾਹਿਬ ਆ ਕੇ ਉਸਨੇ ਗੁਰਸਿੱਖੀ ਦਾ ਬਹੁਤ ਪ੍ਰਚਾਰ ਕੀਤਾ। ਉਸ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਉਹ ਬੇਟੀ ਵੀ ਗੁਰਸਿੱਖੀ ਦੀ ਧਾਰਨੀ ਸੀ। ਜਦ ਗੁਰੂ ਜੀ ਸੁਲਤਾਨਪੁਰ ਤੋਂ ਤੀਸਰੀ ਉਦਾਸੀ ਲਈ ਚੱਲੇ ਤਾਂ ਉਹਨਾਂ ਨੇ ਸਭ ਤੋਂ ਪਹਿਲੋਂ ਪੰਡਤ ਪੇਂਜੂ ਰਾਮ ਨੂੰ ਦਰਸ਼ਨ ਦੇਣ ਦਾ ਮਨ ਬਣਾਇਆ। ਗੁਰੂ ਜੀ ਸੁਲਤਾਨਪੁਰ ਤੋਂ ਚੱਲ ਕੇ ਮੰਜਾਂ ਮੰਜ਼ਲਾਂ ਮਾਰਦੇ ਹੋਏ ਕੀਰਤਪੁਰ ਸਾਹਿਬ ਪਹੁੰਚ ਗਏ। ਪੰਡਤ ਪੇਂਜੂ ਰਾਮ ਅਤੇ ਉਹਨਾਂ ਦੀ ਧੀ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ ਸਨ। ਕਈ ਦਿਨ ਗੁਰੂ ਜੀ ਉਹਨਾਂ ਦੇ ਘਰ ਰਹੇ। ਗੁਰੂ ਜੀ ਨੇ ਹਰ ਰੋਜ਼ ਕੀਰਤਨ ਕੀਤਾ ਅਤੇ ਪਰਮੇਸ਼ਰ ਦੇ ਗੁਣ ਗਾਏ। ਇੱਕ ਦਿਨ ਉਹਨਾਂ ਦੀ ਪੁੱਤਰੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇੱਥੇ ਇੱਕ ਸਾਧੂ ਬਾਬਾ ਬੁੱਢਣ ਸ਼ਾਹ ਜੀ ਤੁਹਾਡੇ ਦਰਸ਼ਨਾਂ ਦੀ ਬਹੁਤ ਤਾਂਘ ਰੱਖਦੇ ਹਨ, ਕਿਰਪਾ ਕਰਕੇ ਉਹਨਾਂ ਨੂੰ ਵੀ ਦਰਸ਼ਨ ਦੇ ਦੇਣੇ। ਗੁਰੂ ਜੀ ਨੇ ਉਸ ਧੀ ਦੀ ਬੇਨਤੀ ਪ੍ਰਵਾਨ ਕਰ ਲਈ। ਜਿਸ ਸਥਾਨ ਤੇ ਗੁਰੂ ਜੀ ਪੇਂਜੂ ਰਾਮ ਦੇ ਘਰ ਰਹੇ ਸਨ, ਉਸ ਸਥਾਨ ਤੇ ਗੁਰਦੁਆਰਾ ਚਰਨ ਕਮਲ ਸਾਹਿਬ ਕੀਰਤਪੁਰ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸੰਗਤਾਂ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਹਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਸ਼ੇਅਰ ਕਰਕੇ ਚੈਨਲ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।